ਸਾਡਾ ਜੀ ਇਹ ਪਣੀਵਾ ਹੈ ਜੀ ਤੇ ਕਦੋਂ ਲਗਭਗ ਮਹੀਨੇ ਤੋਂ ਦੇ ਸਵਾ ਮਹੀਨੇ ਦੇ ਵਿੱਚ ਵਿੱਚ ਨੇ ਨਾ ਕੁੱਤੇ ਨੇ ਕਟਿਆ ਹੈ ਟ੍ਰੀਟਮੈਂਟ ਕਰਾਇਆ ਹੈ ਚੰਗੇ ਚੰਗੇ ਹਸਪੀਟਲਾਂ ਦੇ ਵਿੱਚ ਵੀ ਲੈ ਕੇ ਗਏ ਨੇ ਇਹ ਨਹੀਂ ਕਿ ਵੀ ਕਾਰ ਰੱਖਿਆ ਪਤਾ ਨਹੀਂ ਲਾਜ ਦੇ ਵਿੱਚ ਕਿਤੇ ਕਮੀ ਰਹਗੀ ਜਾਂ ਕਿਸਮਤ ਕਹ ਲੋ ਹਾਰ ਦੇ ਗਈ ਤੇ ਸਾਡਾ ਜੀ ਇਕੱਲਾ ਇਕੱਲਾ ਹੀ ਸਪਟਰ ਜੀ ਪਿਛਲੇ 3-4 ਦਿਨਾਂ ਤੋਂ ਹਾਲਤ ਕੀ ਤਿੰਨ ਚਾਰ ਦਿਨ ਤੋਂ ਡਾਕਟਰ ਨੇ ਵੀ ਇਸ ਚੀਜ਼ ਦਾ ਡਾਕਟਰਾਂ ਨੂੰ ਨਹੀਂ ਪਤਾ ਲੱਗਾ ਕੁਛ ਅਸੀਸੋ ਕੋ ਕੀ ਡਾਕਟਰਾਂ ਨੂੰ ਪੁੱਤੇ ਨੇ ਕੱਟੇ ਆਉਂਦੇ ਨਹੀਂ ਇਹੋ ਜੀ ਪ੍ਰੋਬਲਮ ਨਹੀਂ ਹੋਏਗੀ ਹਾਲਤ ਵੀ ਜੀ ਚਿਤਨ ਚੜ ਆਹ ਤੈਨਾਂ ਦਬਕਾਰ ਅਸਲ ਤਾਂ ਕੱਲ ਤੋਂ ਹੀ ਜ਼ਿਆਦਾ ਵਿਗੜੀ ਹਾਲਤ ਜ਼ਿਆਦਾ ਹੈ ਇਹ ਕੁੱਤੇ ਹੋਈ ਬਹੁਤ ਗਏ ਨੇ ਸਾਰਾ ਕੁਝ ਨਹੀਂ ਬੰਦ ਕਰਦਾ ਪ੍ਰਸ਼ਾਸਨ ਤੋਂ ਸਾਡੀ ਇਹੋ ਜੀ ਵੀ ਵੇਖੋ ਜੀ ਸਾਡਾ ਬੱਚਾ ਤਾਂ ਤੁਰ ਗਿਆ ਜਾਣ ਤੋਂ ਅਸੀਂ ਤਾਂ ਥੱਥੋਂ ਸਖਣੇ ਹੋ ਗਏ ਆ ਜੀ ਪ੍ਰਸ਼ਾਸਨ ਅਕਿ ਸਾਡੀ ਇਹ ਹੀ ਅਪੀਲ ਹੈ ਵੀ ਵੱਧ ਤੋਂ ਵੱਧ ਜਿੰਨਾ ਵੀ ਇਹਨਾਂ ਚੀਜ਼ਾਂ ਦੇ ਨੇ ਜਿਵੇਂ ਵਾਰਾ ਕੁੱਤੇ ਬਹੁਤ ਜਿਆਦੇ ਨੇ ਪਿੱਛੇ ਜੀ ਵੀ ਕਸਾਨ ਕਹਿੰਦੇ ਲਾਗੇ ਲਾਗੇ ਕੁੱਤੇ ਨੇ ਬਹੁਤ ਜਿਆਦੀ ਦਾਸ਼ਤਪਾ ਛੱਡੀ ਪ੍ਰਸ਼ਾਸਨ ਨੂੰ ਵੀ ਇਸ ਸਮੇਂ ਕੋਈ ਨਾ ਠੋਸ ਕਦਮ ਚੁੱਕਣਾ ਚਾਹੀਦਾ ਤੇ ਜਿਸ ਤੇ ਵੀ ਗਾਂ ਆਉਣ ਵਾਲੇ ਬੱਚੇ ਪੜਨ ਜਾਂਦੇ ਨੇ ਕੋਈ ਬੱਚੇ ਸਕੂਲ ਜਾਂਦੇ ਨੇ ਕੋਈ ਦੁਕਾਨਾਂ ਤੇ ਜਾਂਦੇ ਨੇ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਤਗੜਾ ਇਸ ਤੇ ਨਾ ਐਕਸ਼ਨ ਲੈਣਾ ਚਾਹੀਦਾ ਜੀ ਹੋਰ ਕੀ ਮੰਗ ਕਰਦੇ ਹੋ ਮੰਗ ਅਸੀਂ ਇਹ ਕਰਦੇ ਵੀ ਚਲੋ ਬੱਚਾ ਤਾਂ ਸਾਡਾ ਹਣ ਜਾਣ ਵਾਲਾ ਤੁਰ ਗਿਆ ਜੀ ਅਸੀਂ ਇਹ ਮੰਗ ਕਰਨੇ ਪ੍ਰਸ਼ਾਸਨ ਤੋਂ ਕਿ ਸਾਡੇ ਜਿਹੜਾ ਪਰਿਵਾਰ ਸਾਰਾ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਰਹੇ ਨੇ ਨਾਲ ਰਹੇ ਨੇ ਤੁਹਾਨੂੰ ਵੀ ਪਤਾ ਬੱਚੇ ਦੇ ਮਾਂ ਪੇ ਉੱਤੇ ਹੀ ਰਹਿੰਦਾ ਹੈ ਤੇ ਪ੍ਰਸ਼ਾਸਨ ਇਹਦਾ ਕੋਈ ਨਾ ਕੋਈ ਹੋਣਾ ਇਹਨਾਂ ਦਾ ਵੀ ਵਿਚਾਰਾ ਕੋਈ ਟ੍ਰੀਟਮੈਂਟ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦਾ ਕਰਨਾ ਚਾਹੀਦਾ ਪ੍ਰਸ਼ਾਸਨ ਮੇਰੇ ਕਰਦਾ ਜੀ ਭਈ ਵਿਚਾਰਾ ਲੱਗਦਾ ਹੈ ਸਾਡਾ ਪਿੰਡ 'ਚ ਇਸ ਤਰ੍ਹਾਂ ਹੋਈ ਗੱਲ ਵੀ ਮਹੀਨਾ ਦੂਰ ਪਹਿਲੋਣਾ ਚਾਹੀ ਕੋ ਦੇਣ ਇਹਨੂੰ ਵੱਢਿਆ ਹਲਕੇ ਕੁੱਤੇ ਨੇ ਤੇ ਵੱਢ ਲਿਆ ਇੱਥੇ ਕੋਈ ਅਵਰਾਸ਼ ਤੇ ਕਰਨ ਮਾਰੇ ਆਸ-ਪਾਸ ਇੱਕ ਰਿਵਾਰਡ ਦਾ ਤੇ ਬੰਦਾ ਕਹਿੰਦਾ ਪਾ ਉਹ ਜਦੋਂ ਢੂੜ ਕੁ ਮਹੀਨਾ ਸਵਾ ਹੋਇਆ ਨਾ ਤੇ ਉਹ ੱਤਲਾ ਹੋ ਗਿਆ ੱਤਲਾ ਜਾਂ ਕਰ ਮਾਰੇ ਕੋਈ ਪਤਾ ਹੀ ਨਹੀਂ ਲੱਗਾ ਡਾਕਟਰਾਂ ਨੂੰ ਉੱਥੇ ਵੀ ਦਾਖਾ ਕਰਾਈ ਰੱਖਿਆ ਜਾ ਕੇ ਪੋਜਪੁਰ ਵੀ ਉਹ ਕਿਰੇ ਕਿਰੇ ਕਲਾਪਸਤਾਲ ਸੇ ਆਪਣਾ ਨਾ ਨਹੀਂ ਬਾਕੀ ਤੇ ਉੱਥੇ ਜਾ ਕੇ ਉਹਨਾਂ ਨੂੰ ਉਹ ਆਖਣ ਸਾਨੂੰ ਸੋਚ ਆ ਕਿ ਇੱਥੇ ਤੇ ਉਹ ਆਖਣ ਇਹ ਹਲਕਦਾ ਹੈਗਾ ਹੀ ਨਹੀਂ ਨੋਸੇ ਨਹੀਂ ਹਲਕਦਾ ਹੈਗਾ ਉਹ ਗੱਲ ਵਿਚਾਰੇ ਸਾਰੇ ਮਾਲਕ ਉਸੇ ਗਲਤੀ ਰਹੇ ਵੀ ਖਰੀਦ ਨਾ ਮਾਰਾਈ ਕਰੇ ਨਹੀਂ ਹੋਵੇ ਓਵਰ ਜਿਆਦਾ ਹੁੰਦਾ ਗਿਆ ਚੌ ਦਿਨਾਂ ਤਿੰਨਾਂ ਚ ਚੋਖਾ ਹੋ ਗਿਆ ਰਾਤ ਤੱਕ ਜਦੋਂ ਅਸਲੋ ਬਤਲਣਾ ਗੱਲ ਸਿਰੇ ਤੇ ਅਪੜ ਗਈ ਫੇਰ ਭਜਾ ਕੇ ਕਿਸੇ ਬੰਦੇ ਸਿਆਣੇ ਆਖਿਆ ਵੀ ਇੱਥੇ ਦੁਕੀ ਕੀ ਬੜਾ ਲਾਉਂਦੇ ਨੇ ਜੋੜਾ ਤੇ ਮਹਾਰਾਜ ਦਾ ਬੜਾ ਉੱਤੇ ਪ੍ਰਕਾਸ਼ ਹੈ ਤੁਸੀਂ ਉੱਥੇ ਲੈ ਜਾਓ ਉੱਥੇ ਲੈ ਕੇ ਗਏ ਵਿਚਾਰੇ ਤੇ ਜਦੋਂ ਰਾਤ ਤੇ ਉਹਦਾ ਉੱਥੇ ਰਾਤੀ ਅਰੇ ਜਾਨ ਤੋ ਪਿਛਾਈ ਕੁ ਦਾਸ ਕਰ ਲੈਣਾ ਪੂਰਾ ਹੋ ਗਿਆ ਕਿੰਨੀ ਕੁ ਮਦਦ ਸੀ 15 ਕੁ ਸਾਲ ਤਾਂ ਹੈਗਾ ਸੀ 14 15 ਸਾਲ ਦਾ ਕੱਲਾ ਹੀ ਪੁੱਤ ਇਹ ਨਾ ਕੋਤੀ ਇਹ ਨਾ ਕੋਸ਼ ਮਾਪਰ ਉਹ ਦਖਾਰੇ ਨੇ ਅੱਗੇ ਵਿਚਾਰੇ ਦੁਖੀ ਨੇ ਬੜੇ ਏ ਕਰਨਾ ਜੀ ਮੇਰਾ ਪਿੰਡ ਦੋਨਾ ਰਹਿਮਤਵਾਲਾ ਮਮਦੋੜ ਠਾੜ ਦੇ ਵਿੱਚ ਵਾਪਰੀ ਆ ਜਿਹੜਾ ਕਿ ਬੀਤੀ ਸ਼ਾਮ ਇੱਕ ਨੌਜਵਾਨ ਬੱਚਾ ਜਿਹੜਾ 17 18 ਸਾਲ ਦੀ ਉਮਰ ਦਾ ਬੱਚਾ ਦਮਨਪ੍ਰੀਤ ਸਿੰਘ ਉਹਨਾਂ ਦੀ ਜਿਹੜੀ ਮੌਤ ਹੋਈ ਆ ਬੱਚੇ ਦੀ ਕਾਰਨ ਕੀ ਬਣਿਆ ਕਾਰਨ ਇਸ ਤਰ੍ਹਾਂ ਜੀ ਜਿਸ ਤਰ੍ਹਾਂ ਪਤਾ ਲੱਗਿਆ ਕਿ ਡੇਢ ਕੁ ਮਹੀਨਾ ਪਹਿਲਾਂ ਉਹਨਾਂ ਬੱਚੇ ਨੂੰ ਪਿੰਡ ਦੇ ਵਿੱਚ ਅਚਾਨਕ ਕੁੱਤਾ ਕੱਟ ਗਿਆ ਸੀ ਸਾ ਉਹ ਕੁੱਤੇ ਦੇ ਕੱਟਣ ਦਾ ਇਲਾਜ ਜਿਹੜਾ ਪਰਿਵਾਰ ਨੇ ਬਹੁਤ ਕਰਾਇਆ ਬੇਸਿਕ ਲਾਇ ਕਰਾਇਆ ਉਸ ਤੋਂ ਬਾਅਦ ਜਿਵੇਂ ਜਿਵੇਂ ਨਹੀਂ ਸੋਤਾ ਆ ਕਮ ਤਾਂ ਅੱਗੇ ਚੰਗੇ ਹਸਪਤਾਲਾਂ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਇਲਾਜ ਕਰਾਇਆ ਪਰ ਤੁਸੀਂ ਕਿਸਮਤ ਹਾਰ ਗਈ ਸਮਝ ਲਓ ਪਰ ਉਹ ਜਿਹੜਾ ਇਲਾਜ ਸਫਲ ਨਹੀਂ ਹੋ ਪਾਇਆ ਲੱਛਣ ਵੀ ਬੱਚੇ ਦੇ ਸਮਝ ਆਏਗੇ ਕੋਈ ਲੱਛਣ ਨਹੀਂ ਪਰਿਵਾਰ ਨਾਲ ਹੀ ਰਿਹਾ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਜਿਹੜਾ ਪਿਛਲੇ ਦਿਨਾਂ 'ਚ ਪਤਾ ਲੱਗਿਆ ਜਿਹੜੇ ਲੱਛਣ ਸਾਹਮਣੇ ਆਏ ਤਾਂ ਇਹ ਨਾਲ ਤੁਰੰਤ ਜਿਹੜਾ ਇਹ ਹਸਪੀਟਲ ਜਿਹੜਾ ਬੱਚੇ ਨੂੰ ਲੈ ਗਏ ਪ੍ਰਸ਼ਾਸਨ ਨੂੰ ਬਾਕੀ ਪਰਿਵਾਰਕ ਮੈਂਬਰਾਂ ਦੀ ਸੰਭਾਲ ਬਾਰੇ ਕੀ ਘਟਾ ਦੇਖੋ ਜੀ ਮੈਂ ਤਾਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦਾ ਵੀ ਜਿਹੜਾ ਪਰਿਵਾਰ ਹੈ ਪਰਿਵਾਰ ਲਈ ਜਿਹੜਾ ਬੱਚਾ ਨੌਜਵਾਨ ਬੱਚਾ ਬਹੁਤ ਜ਼ਿਆਦਾ ਘਾਟਾ ਪਿਆ ਹੈ ਔਰ ਸਾਰਾ ਪਰਿਵਾਰ ਔਰ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਬੱਚੇ ਆ ਉਹ ਇਸ ਬੱਚੇ ਦੇ ਨਾਲ ਹੀ ਰਹੇ ਆ ਔਰ ਹੁਣ ਤੱਕ ਵੀ ਨਾਲ ਨੇ ਔਰ ਅੰਤਮ ਰਸਮਾਂ ਜਿਹੜੀਆਂ ਉਹ ਕਰਦੇ ਪਿਆ ਤਾਂ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਉਹ ਇਸ ਪਰਿਵਾਰ ਨੂੰ ਜਿਹੜੇ ਸਾਡੀ ਸਿਹਤ ਵਿਭਾਗ ਦੀ ਟੀਮ ਆ ਉਹ ਅਗਵਾਈ ਲੀਆਂ ਦੇਵੇ ਕਿ ਜਿਹੜੇ ਇਸ ਪਰਿਵਾਰ ਦੇ ਲਾ ਮਤਲਬ ਚੈੱਕਅਪ ਕਰਾਇਆ ਜਾਵੇ ਜਾਂ ਜੇ ਕੋਈ ਲਾਈ ਟਰੀਟਮੈਂਟ ਕਰਨਾ ਹੈ ਜਾਂ ਕੋਈ ਇੰਜੈਕਸ਼ਨ ਕਰਨਾ ਹੈ ਤਾਂ ਜਿਹੜਾ ਪ੍ਰਸ਼ਾਸਨ ਹੈ ਸਾਡਾ ਸਿਹਤ ਵਿਭਾਗ ਹੈ ਉਹ ਪਰਿਵਾਰ ਦਾ ਜਿਹੜਾ ਟਰੀਟਮੈਂਟ ਕਰੇ